ਦਾ ਸ਼ੌਂਕ ਲੋਕਾਂ ਨੂੰ ਬਹੁਤ ਜ਼ਿਆਦਾ ਵਾ। ਹਰ ਇਹ ਜਿਹੜਾ ਤੁਹਾਡਾ ਸਵਾਲ ਹੈ ਕਿ ਕੈਨੇਡਾ ਅਮਰੀਕਾ ਜਾਂ ਹਿੰਦੁਸਤਾਨ ਦੇ ਇਹ ਕੁਝ ਲੋਕ ਨਾ ਜਿਹੜੇ ਇੰਜੋਏ ਕਰਨ ਸਮੇ ਲੋਕੀ ਲੋੜੀ ਨੂੰ ਬਾਹਰੋਂ ਆਉਂਦੇ ਨੇ ਜਿਹੜੇ ਸਾਡੇ ਪੰਜਾਬੀ ਵੀਰ ਗਏ ਨੇ ਉਹ ਜਿਸ ਮੁਲਕ ਦੇ ਨੇ ਕੁਝ ਉਹਨਾਂ ਦੇ ਝੰਡੇ ਮੰਗਦੇ ਨੇ। ਲੇਕਿਨ ਉਹਦੇ ਨਾਲ ਅਸੀਂ ਹਿੰਦੁਸਤਾਨੀ ਇਹ ਤਾਂ ਸਭ ਤੋਂ ਪਹਿਲ ਦੀ ਤੌਰ ਤੇ ਉਹਤੇ ਅਸੀਂ ਆਪਣੇ ਹਿੰਦੁਸਤਾਨ ਦਾ ਵੀ ਜਿਹੜਾ ਪਤੰਗ ਤੇ ਝੰਡੇ ਦਾ ਉਹਦਾ ਅਸੀਂ ਬਣਵਾ ਕੇ ਰੱਖਦੇ ਹਾਂ ਜੀ। ਤਰੰਗੇ ਦਾ ਕਾਰਟੂਨ ਵਾਲੀਆਂ ਕਾਈਟਸ ਮੰਗਦੇ ਨੇ ਕਿ ਸਾਨੂੰ ਗੁੱਡੀਆਂ ਦੇ ਉੱਤੇ ਕਾਰਟੂਨ ਚਾਹੀਦੇ ਨੇ ਉਹਦੇ ਵਿੱਚ ਫਿਰ ਭੀਮ ਡੋਰੇਮੋਨ ਪਿਕਾਚੂ ਵਗੈਰਾ ਦੇ ਪ੍ਰਿੰਟ ਆਊਟ ਹੁੰਦੇ ਨੇ ਉਹ ਗੁੱਡੀਆਂ ਬਣੀਆਂ ਹੁੰਦੀਆਂ ਨੇ ਜੇ ਕੋਈ ਸਿਆਣਾ ਇਨਸਾਨ ਆਉਂਦਾ ਜਾਂ ਵੱਡੀ ਉਮਰ ਦਾ ਆਉਂਦਾ ਉਹ ਵੱਡੀ ਪਤੰਗ ਮੰਗਦਾ ਹੈ ਉਸੇ ਡਿਜ਼ਾਈਨ ਮੰਗਦਾ ਦੇਖੋ ਨਾ ਕਿੰਨੇ ਕਿੰਨੇ ਡਿਜ਼ਾਈਨਰੀਆਂ ਗੁੱਡੀਆਂ ਤਿਆਰ ਕਰਾਉਣੀਆਂ ਪੈਣੀਆਂ ਨੇ ਲੋਕਾਂ ਦੀ ਡਿਮਾਂਡ ਨੂੰ ਪੂਰਾ ਕਰਨ ਦੇ ਲਈ ਸਾਨੂੰ ਕਲਾਈਮੇਟ ਦਾ ਤੇ ਬੜਾ ਵੱਡਾ ਹੱਥ ਹੈਗਾ ਹਵਾ ਚੱਲੇਗੀ ਤੇ ਗੁੱਡੀ ਉੱਡੇਗੀ ਜੇ ਹਵਾ ਨਹੀਂ ਚੱਲੇਗੀ ਤੇ ਆਪਾਂ ਸਾਰੇ ਕੋਠੇ ਜੜ ਜਾਵਾਂਗੇ ਛੱਤਾਂ ਤੇ ਜੜ ਜਾਵਾਂਗੇ ਤੇ ਹਵਾ ਦੀ ਵੇਟ ਹੀ ਕਰਾਂਗੇ ਪਤੰਗ ਬਾਜ਼ੀ ਦੇ ਲਈ ਹਵਾ ਬਹੁਤ ਜ਼ਰੂਰੀ ਹੈ ਬਹੁਤ ਅੱਛਾ ਹੋਣਾ ਦਾ ਇਸ ਟਾਈਮ ਰੋਗ ਲੱਗੀ ਹੋਈ ਹੈ ਚਾਈਨਾ ਡੋਰ ਤੇ ਇਸ ਲਈ ਕਾਟਨ ਦਾ ਧਾਗਾ ਵਿਕ ਰਿਹਾ ਜੀ ਡੀਸੀ ਸਾਹਿਬ ਨੇ ਬਹੁਤ ਵਧੀਆ ਜਿਹੜਾ ਇਹ ਹੁਕਮ ਜਾਰੀ ਕੀਤੇ ਨੇ ਸ਼ਕਤੀ ਦੇ ਹਰ ਜਗ੍ਹਾ ਦਾ ਕੋਈ ਕਾਰੀਗਰ ਆਪਣੀ ਖਾਸੀਅਤ ਲਈ ਪਛਾਣਿਆ ਜਾਂਦਾ ਹੈ ਬਰੇਲੀ ਦੀ ਚੜਖੜੀ ਆ ਜੀ ਬਰੇਲੀ ਦੇ ਜਿਹੜੇ ਕਾਰੀਗਰ ਆ ਉਹਨਾਂ ਦੀ ਖਾਸੀਅਤ ਹੈ ਕਿ ਜਿਹੜੀ ਕੁਆਲਿਟੀ ਉਹ ਬਣਾਉਂਦੇ ਨੇ ਉਹ ਸਾਡੀ ਬੈਲਟ ਇਸ ਬੈਲਟ 'ਚ ਨਹੀਂ ਬੰਦੀ ਜਿਹੜੀ ਸਾਡੀ ਇਸ ਬੈਲਟ 'ਚ ਬੰਦੀ ਆ ਉਹ ਜਿਹੜੀ ਪੀੜੀਆਂ ਦਾਰ ਪਿੰਨੇ ਸਾਡੇ ਪੁਰਾਣੇ ਸਟਾਈਲ ਤੁਸੀਂ ਦੇਖੇਦੇ ਨੇ ਉਹ ਇੱਥੇ ਦੇ ਲੋਕ ਉਹਦੇ 'ਚ ਖਾਸ ਆ ਸਾਡੇ ਜਿਹੜੇ ਕਾਰੀਗਰ ਲੋਕ ਆ ਲੇਕਿਨ ਬਰੇਲੀ ਦੀ ਡੋਰ ਜਿਹੜੀ ਆ ਬਹੁਤ ਖਾਸ ਹੈ ਇਧਰਲੀ ਡੋਰ ਤੋਂ ਵੀ ਵਧੀਆ ਬਰੇਲੀ ਦੀ ਚੜਖੜੀ ਗੁੜੀ ਚੜਾਉਂਦੀ ਹੁੰਦੀ ਹੈ ਜੀ ਇਹ ਰੰਗ ਦਾ ਹੈ ਜੀ ਕੋਈ ਕਿਸੇ ਕੋਈ ਇੰਨੇ ਖਰੂ ਘਾਟ ਮੰਗਦਾ ਕੋਈ ਪੁੱਛਦਾ ਨਹੀਂ ਮੰਗਦਾ ਕੋਈ ਵੱਡੀ ਮੰਗਦਾ ਛੋਟੀ ਮੰਗਦਾ ਛੋਟੇ ਬੱਚੇ ਛੋਟੀ ਲੈ ਜਾਂਦੇ ਵੱਡੇ ਵੱਡੀ ਲੈ ਜਾਂਦੇ ਬਾਕੀ ਐ ਕੀ ਜਿਹੜੀ ਦੂਜੀ ਗੁੜੀ ਹੈ ਤਰੰਗੀ ਸਾਡੇ ਇੰਡੀਆ ਦਾ ਨਿਸ਼ਾਨ ਉਹ ਜ਼ਿਆਦਾ ਵਿਕ ਰਹੀ ਹੈ ਬੜੀ ਵਧੀਆ ਪਤੰਗਾ ਵਿਕਦੀਆਂ ਪਈਆਂ ਲੋਕਾਂ ਨੂੰ ਸ਼ੌਂਕ ਆ ਜਿਹੋ ਜਿਹਾ ਸਾਈਜ਼ ਬੰਦੇ ਦਾ ਉਹੀਆਂ ਗੁੜੀਆਂ ਵਿਕਦੀਆਂ ਬਹੁਤ ਕਾਰਟੂਨ ਵਾਲੀਆਂ ਲੈਂਦੇ ਨੇ ਬੱਚੇ ਪਲਾਸਟਿਕ ਦੀ ਗੁੱਡੀ ਲੈਂਦੇ ਨੇ ਆਫਤ ਹੀ ਹੋਈ ਹੈ ਜੀ ਉਹਦੇ ਉੱਤੇ ਰੋਬਰੀ ਡੋਰ ਵਿਕਦੀ ਹੈ ਇਹ ਚੜਖੜੀਆਂ ਵਿਕਦੀਆਂ ਨੇ ਲੈ ਇਹਨੇ ਲੋਕੀ ਇਹ ਟੁੱਟ ਵੀ ਜਾਂਦੀ ਹੈ ਕੋਈ ਦਾ ਨੁਕਸਾਨ ਵੀ ਕੋਈ ਨਹੀਂ ਉਹ ਡੋਰ ਟੁੱਟਦੀ ਨਹੀਂ ਇਹ ਵਧੀਆ ਬੱਚਿਆਂ ਲਈ ਵਧੀਆ ਸਿਆਣੇ ਲਈ ਵਧੀਆ ਸਿਆਣੇ ਦੂਜੀ ਡੋਰ ਜਿਹੜਾ ਇਹ ਚ ਲੈਂਦੇ ਕੁਆਰਟੀ ਲੈ ਜਾਂਦੇ ਆ ਬੱਚੇ ਦੀ ਕੁਆਰਟੀ ਵੱਖਰੀ ਆ ਜਾਂਦੀ ਹੈ ਛੋਟੇ ਪਿੰਨੇ ਵੀ ਵਿਕਦੇ ਨੇ ਹਰ ਤਰ੍ਹਾਂ ਦੀ ਡੋਰ ਵਿਕਦੀ ਹੈ ਹੋਲੀ-ਹੋਲੀ ਆਪੀ ਲੋਕਾਂ ਨੂੰ ਗੇਪ ਪੈ ਜਾਏਗੀ ਇਹਦੀ ਇਹੋ ਵਰਤਦੇ ਹੈ ਇਥੇ ਡੋਰਾ ਲੱਗਦੀ ਰਹੀ ਹੈ ਉਹ ਟਾਲੇ ਸ਼ਹਿਰ ਚ ਫਿਰ ਨੇ ਬਣਾਉਂਦੇ ਰਹੇ ਸੇਰੇ ਜਾਣੇ ਸ਼ਾਮੀਆਂ ਨਾਲ ਬੜਾ ਰਾਸ਼ਨ ਦਈ ਉਹ ਨਿਆਰੇ ਬਾਈਦੇ ਉਹਨਾਂ ਮਾਰੇ ਪੂਰੇ ਹੋਣਾ ਡੋਰ ਜਿਹੜੀ ਦੂਜੀ ਪਲਾਸਟਿਕ ਦੀ ਹੈਈ ਆ ਲੋਕੀ ਕਹਿੰਦੇ ਚਾਈਨਾ ਦੀ ਚਾਈਨਾ ਹੈ ਦੇ ਇੰਡੀਆ ਦੀ ਹੈ ਇਹ ਫੈਕਟਰੀ ਨੂੰ ਬੈਨ ਕਰ ਲਿਖਿਆ ਉੱਤੇ ਸਭ ਕੋ ਮੀਡੀਆ ਵੀ ਕਹਿੰਦਾ ਚਾਈਨਾ ਵੀ ਹੈ ਚਾਈਨਾ ਹੀ ਡੋਰਾ ਹੈ ਇੰਡੀਆ ਵੀ ਹੈ ਇੰਡੀਆ ਨੂੰ ਬੰਦ ਕਰਨ ਡੋਰਾ ਹੈ ਫਰਕ ਪਿਆ ਜੀ ਬਹੁ ਫਰਮੇ ਕੋ ਮੌਸਮ ਦੀ ਥੋੜੀ ਮਾਰ ਪੈਣ ਡਈ ਇਹ ਤੁ ਹਵਾ ਨਹੀਂ ਚਲਦੀ ਫੇ ਗੁੱਡੀ ਦਾ ਨਜ਼ਾਰਾ ਨਹੀਂ ਨੰਦਾ ਤੁਮ ਕੇ ਮਾਰ ਕੇ ਥੋੜਾ ਚੜਾਣੀ ਹੈ ਹਵਾ ਹੋਵੇ ਖੁੱਲੀ ਫੇ ਨਜ਼ਾਰਾ ਆਉਂਦਾ ਗੁੱਡੀ ਚੜਾਉਂਦਾ ਸ਼ਾਮਰਾ ਜੀ ਬਹੁਤ ਵਧੀਆ ਤੇਰੀ ਚਲ ਰਹੀ ਹੈ ਭਾਜੀ ਗੁੱਡੀ ਦੀ ਹਰ ਪਾਸੇ ਬਹੁਤ ਵਧੀਆ ਰੌਣਕ ਹੈ ਜਦੋਂ ਮਤਲਬ ਹਰ ਵਾਰੀ ਲੋੜੀ ਆਉਂਦੀ ਲੋਕੀ ਬਹੁਤ ਧੂਨ ਤੋਂ ਮਨਾ ਬੜੀ ਖੁਸ਼ੀ ਨਾਲ ਮਨਾਉਂਦੇ ਰੰਗੀਆਂ ਵੀ ਕੀਤੀਆਂ ਭਾਜੀ ਜਿਹੜੀਆਂ ਆਪਣੇ ਇੰਡੀਆ ਦਾ ਝੰਡਾ ਉਹਦੀਆਂ ਵੀ ਕੀਤੀਆਂ ਆ ਹੋਰ ਨਵੀਆਂ ਵੈਰ ਜਿਹੜੀਆਂ ਵੈਰਟੀਆਂ ਕੈਨੇਡਾ ਅਮਰੀਕਾ ਸਭ ਜਣੇ